ਬਾਪੂ ਜੀ, ਮਿਨਿਸਟਰ ਸਾਹਿਬ ਆਏ।
ਕੀ ਹਾਲ ਹੈ? ਨਹੀਂ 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 ਨਹੀਂ, ਮੈਂ ਤਾਂ ਉਹ ਕਈ ਵਾਰੀ ਦੇਖਦੀ ਆ ਵੀ ਇੱਥੇ ਸਾਰੇ ਬਜ਼ੁਰਗ ਇਕੱਠੇ ਹੋ ਕੇ ਵੇਚਦੇ ਤੁਸੀਂ, ਤੇ ਪਿੰਡ ਕਿੱਥੇ ਆ?
ਪਿੰਡ ਜੀ ਆਡਾ।
ਅੱਛਾ, ਤੇ ਫਿਰ ਇਹ ਆਪਦੀ ਮਰਜ਼ੀ ਨਾਲ ਕਰਦੇ ਕਿ ਘਰ ਘਰੋਂ ਕੋਈ ਮਜਬੂਰੀਆਂ ਬਣ ਗਈਆਂ?
ਮਜਬੂਰੀਆਂ ਬਣ ਗਈਆਂ। ਮਰਜ਼ੀ ਨਾਲ ਕੋਈ ਉਹ ਜਿਹਦਾ ਕੌਣ ਆਉਂਦਾ ਜੀ, ਜੇ ਚਿੱਤ ਕਰਦਾ ਧੁੱਪੇ ਮਰਨ ਕਰਦੇ ਜੀ।
ਮਰਜ਼ੀ ਨਾਲ ਕੌਣ ਆਉਂਦਾ ਹੈ ਨਾ ਸੜਕਾਂ ਦੇ ਉੱਤੇ? ਅੱਛਾ ਅੱਛਾ
ਹਾਂ, ਤੁਰਿਆ ਨਹੀਂ ਜਾਂਦਾ।
ਅੱਛਾ
ਜਵਾਕ ਨਿੱਕੇ ਆ ਜੀ, ਚੌਦਾਂ ਸਾਲਾਂ ਦਾ ਮੁੰਡਾ।
ਅੱਛਾ ਅੱਛਾ, ਤੇ ਇੱਥੇ ਫਿਰ ਇਹ ਕਿੱਥੋਂ ਬਣਾ ਕੇ ਦਿੰਦੇ?
ਇਹ ਉਹ ਬਣਿਆ ਤਾਂ ਮੋਗੇ ਬਣਦਾ।
ਅੱਛਾ।
ਇਹ ਠੇਕੇ ਕੋਲੇ ਆ ਝੋਨੇ ਵਾਲੇ ਦਾ ਚਾਹ ਦੀ ਬਣਾਉਂਦਾ ਪਕੌੜੇ ਪਕਾੜੇ।
ਅੱਛਾ।
ਉਹਦੇ ਕੋਲੇ ਗੱਡੀ 'ਚ ਲੈ ਆਉਂਦਾ, ਉਹ ਕੋਈ ਨਹੀਂ।
ਉਹ ਤੁਹਾਨੂੰ ਦੇ ਦਿੰਦਾ?
ਉਹ ਤੋਂ ਲਿਆਉਂਦੇ ਜੀ।
ਉੱਥੋਂ ਫਿਰ ਤੁਸੀਂ ਵੇਚਦੇ, ਫਿਰ ਤੁਹਾਨੂੰ ਦਿਹਾੜੀ ਦੇ ਦਿੰਦਾ?
ਨਹੀਂ ਜੀ, ਨਹੀਂ, ਉਹ ਲੈ ਕੇ ਆਪ।
ਆ ਮੁੱਲ ਲੈ ਕੇ ਆਪ ਵੇਚਦੇ। ਮਤਲਬ ਸਾਰਾ ਦਿਨ ਹੀ ਇੱਥੇ ਕਰਦੇ? ਮੈਂ ਕਈ ਦਿਨਾਂ ਤੋਂ। ਆ ਜਾਓ ਬਾਪੂ ਜੀ, ਆ ਜਾਓ।
ਖਾ ਕੇ ਨੌ ਨੌ ਵਜੇ ਆਣਾ। ਕੋਈ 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 ਧੰਬਲ ਕਰ।
ਕੋਈ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬਹਿ ਜਾਓ, ਬਹਿ ਜਾਓ।
ਬੈਠੇ ਰਹਿਣ ਦਿਓ, ਕੋਈ ਨਹੀਂ।
ਘਬਰਾਉਣਾ ਕਾਹਤੋਂ ਆ?
ਬਹਿ ਜਾਓ, ਬਹਿ ਜਾਓ।
ਮੈਂ ਤਾਂ ਪੁੱਛਣ ਹੀ ਆਈ ਸੀ ਵੀ ਇਹ ਸਾਰਾ ਦਿਨ ਤੁਸੀਂ ਇੱਥੇ ਕੰਮ ਕਰਦੇ ਹੋ ਤੇ ਘਰੇ ਅ, ਬੱਚੇ?
ਬੱਚੇ ਨਹੀਂ ਜੀ, ਕੋਈ ਜੇ ਕਰਨ ਜੋਗੇ ਹੋਣ ਤਾਂ ਹੁਣ ਕਰਦੇ।
ਕੀ ਕਰਦੇ ਬੱਚੇ?
ਦਿਹਾੜੀ ਦਿਹੜੀ ਕਰਦੇ ਜੀ, ਆਪ ਦਾ ਪੈਸੇ ਕਰ।
ਦਿਹਾੜੀ ਦਿਹੜੀ ਕਰਦੇ ਆ ਵੀ ਸ- ਅ, ਗੁਜ਼ਾਰਾ ਨਹੀਂ ਹੁੰਦਾ।
ਹਾਂਜੀ ਹਾਂਜੀ, ਤਾਂ ਆਹ ਹੁਣ ਟਿਊਬਲਾਂ ਦੀ ਲੱਤ ਨਿਕਲੀ ਤੇ ਇੱਥੇ ਆਦਾ ਹੌਲੀ ਹੌਲੀ ਟਾਈਮ ਪਾਸ ਕਰੀ।
ਤਾਂ- ਅੱਛਾ ਅੱਛਾ। ਤੇ ਪੈਨਸ਼ਨ ਪੈਨਸ਼ਨ?
ਪੈਨਸ਼ਨ ਤਾਂ ਹੀ ਆਉਂਦੀ ਆ, ਹੁਣ ਚੱਲ ਪਿੱਛੋਂ ਆਉਂਦੀ ਆ।
ਚਿਰ ਪਿੱਛੋਂ ਆਉਂਦੀ ਹੈ? ਕਿੰਨਾ ਚਿਰ ਲੱਗ ਜਾਂਦਾ?
ਡੇਢ ਮਹੀਨਾ ਲੱਗ ਜਾਂਦਾ।
ਅੱਛਾ, ਤੇ ਤੁਹਾਡੀ ਲੱਗੀ ਵੀ ਬਾਪੂ ਜੀ ਪੈਨਸ਼ਨ?
ਹਾਂਜੀ, ਦਿੱਲੀ ਦਿੱਲੀ ਵਾਲੀ ਲੱਗੀ ਆ ਜੀ, ਉਹ ਆਉਂਦੀ ਨਹੀਂ।
ਨਹੀਂ, ਸਾਰੇ ਇੱਕੋ ਪਿੰਡ ਤੋਂ ਹੀ ਆ?
ਹਾਂ, ਇੱਕੋ ਹੀ ਆ।
ਡਗਰੂ ਪਿੰਡ ਤੋਂ। ਕਿੰਨੇ ਬਜ਼ੁਰਗ ਆਉਂਦੇ ਆ ਇੱਥੇ?
ਤੇਰੇ ਘਰ ਨੌ ਕੁ ਜਣੇ।
ਨੌ ਕੁ ਜਣੇ ਆ। ਅੱਛਾ, ਤੇ ਇੱਥੇ ਫਿਰ ਛੱਡ ਕੇ ਉਹ ਮੁੰਡੇ ਛੱਡ ਕੇ ਜਾਂਦੇ ਆ?
ਨਹੀਂ, ਆਪ ਕੇ ਚਲਾ ਕੇ ਲਿਆਉਂਦਾ, ਇਹਦੇ ਬੈਟਰੀਆਂ ਰੱਖੀਆਂ।
ਐਂ ਲੈ
ਅੱਛਾ।
ਤੇ ਕੋਈ ਸਾਈਕਲ ਚਲਾ ਲਿਆਉਂਦਾ ਕੋਈ।
ਅੱਛਾ, ਤੇ ਕੋਈ ਪੱਕਾ ਰੁਜ਼ਗਾਰ ਇੱਕ ਜਗ੍ਹਾ ਤੇ ਬਣਾ ਦਿੱਤਾ ਜਾਵੇ ਜ਼ਿਆਦਾ ਵਧੀਆ। ਵੀ ਤੁਹਾਡੀ ਕੋਈ ਰਾਏ ਹੋਰ ਦੱਸੋ।
ਮੈਡਮ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇੱਕ ਮੈਡਮ ਨਾ ਪ੍ਰੋਬਲਮ ਜਿਹੜੀ ਵੱਡੀ ਆ, ਅੱਡਾ ਹੈ, ਨਾ ਤਾਂ ਬੱਸ ਇੱਧਰ ਰੁਕਦੀ ਆ, ਉਹ ਕਹਿ ਕੇ ਰੁਕਾਉਣੀ ਪੈਂਦੀ ਜੇ ਡਰਾਈਵਰ ਵੈਸੇ ਰੋਕ ਲਏ, ਨਾ ਤਾਂ ਉੱਧਰ ਰੁਕਦੀ ਆ, ਕੋਈ ਪੱਕਾ ਅੱਡਾ ਹੈ,
ਨਾਲੇ ਬਜ਼ੁਰਗਾਂ ਨੂੰ ਆਏ ਮੂਹਰੇ ਹੱਥ ਦੇ ਕੇ ਰੋਕਣਾ ਵੀ ਔਖਾ।
ਸਾਰਾ ਪਿੰਡ ਤੰਗ।
ਸਾਨੂੰ ਇੱਥੇ ਆ ਕੇ ਸਵਾਰੀਆਂ ਕਹਿੰਦੀਆਂ, ਬਾਬਾ ਤੁਸੀਂ ਕਰੋ ਹੱਥ, ਅਸੀਂ ਹੱਥ ਉੱਤੇ ਕਰਕੇ ਬੈਠੇ।
ਹਾਂ।
ਰੋਕਣਾ।
ਇਹ ਕੰਮ ਔਖਾ ਹੈ।
ਹੱਥ ਜੋੜ ਕੇ ਰੋਕਣਾ ਮੈਂ ਤਾਂ ਵੈਸੇ ਨਹੀਂ।
ਤੇ ਚਲੋ ਮੈਂ ਅਸੀਂ ਅਹ, ਮਾਨ ਸਾਹਿਬ ਨੇ ਜਿਹੜਾ ਮੈਨੂੰ ਭਗਵੰਤ ਮਾਨ ਜੀ ਨੇ ਮਹਿਕਮਾ ਦਿੱਤਾ, ਉਹ ਬਜ਼ੁਰਗਾਂ ਦਾ ਹੀ ਮਹਿਕਮਾ ਤੇ ਜਿਹੜੇ ਹੈਂਡੀਕੈਪ ਹੈ ਸਾਰਾ ਕੁਝ ਮੇਰੇ ਕੋਲ।
ਹਾਂਜੀ, ਠੀਕ ਹੈ ਜੀ।
ਮੈਂ ਤਾਂ ਦੇਖ ਕੇ ਰੁਕੀ ਸੀ ਤੇ ਮੈਂ ਆਪਦਾ ਅਫਸਰ ਭੇਜੂੰਗੀ ਤੁਹਾਡੇ ਕੋਲੇ, ਠੀਕ ਹੈ?
ਹਾਂਜੀ, ਠੀਕ ਹੈ।
ਤੇ ਅਹ, ਆਪਾਂ ਸਲਾਹ ਲੈ ਕੇ ਵੀ ਤੁਹਾਡਾ ਕੋਈ ਪੱਕਾ ਇੱਕ ਟਿਕਾਣਾ ਬਣਾ ਕੇ ਵੀ ਤਾਂ ਕਰਕੇ ਤੁਹਾਨੂੰ ਲੋਕਾਂ ਨੂੰ ਜਿਹੜੇ ਗੱਡੀਆਂ ਤੋਂ ਹੱਥ ਦੇਣੇ ਨੂੰ ਔਖਾ।
ਸਾਨੂੰ ਜੀ ਇੱਕ ਜਣਾ ਇੱਥੇ ਸਾਡੇ ਕੋਲੇ ਆਇਆ ਸੀਗਾ, ਉਹਨਾਂ ਉਹ ਕਰੋ ਵੀ ਤੁਹਾਡੇ ਸੇਲ ਬਚਦਾ, ਸਾਡੀ ਸੇਲ ਸੂਲ ਕੋਈ ਨਹੀਂ ਹੁੰਦੀ, ਕਿਸੇ ਦਿਨ ਸੌ, ਕਿਸੇ ਦਿਨ ਡੇਢ ਸੌ।
ਹਾਂ। ਹੂੰ ਹਾਂ
ਉਹਨਾਂ ਵਿੱਚ ਇੱਕ ਬਣਾ ਕੇ ਨਾ ਕੀ ਵੱਜਦਾ ਉਹ ਜਿਹੜਾ ਆਪਾਂ ਲਾਉਨੇ ਹੁੰਨੇ ਆ ਲਿਖ ਕੇ,
ਹਾਂ।
ਪੈਂਪਲੇਟ ਜਾਈ ਉਹਦੇ ਪੈਂਪਲੇਟ ਬਣਾ ਕੇ।
ਹਾਂਜੀ, ਉਧਰ ਲਾ ਦਿਓ, ਇੱਕ ਉਧਰ ਲਾ ਦਿਓ, ਇੰਨਾ ਕੰਮ ਸਾਡਾ ਜ਼ਰੂਰੀ ਕਰ
ਹਾਂ ਹਾਂ।
ਤੇ ਮੈਡਮ ਐ ਜਿੰਨਾ ਟਾਈਮ ਇੱਥੇ ਬੱਸ ਨਹੀਂ ਰੁਕਦੀ ਉਹਨਾਂ ਟਾਈਮ ਸਵਾਰੀ ਨੇ ਵੀ ਨਹੀਂ ਖੜਨਾ, ਫੇਰ ਹੀ ਰੁਜ਼ਗਾਰ ਚੱਲੂਗਾ ਜੇ ਸਵਾਰੀ ਆਊਗੀ ਫਿਰ ਤੇ
ਅੱਛਾ। ਹਾਂ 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 ਹਾਂ।
ਦੋ ਬੋਰਡ ਸਾਡੇ, ਇੱਕ ਇੱਧਰ ਲਾ ਦਿਓ ਜੀ, ਇੱਕ
ਬੱਸ ਹੁਣ
ਅੱਛਾ ਅੱਛਾ, ਉਹਦੇ ਨਾਲ ਫਾਇਦਾ ਹੋ ਜੂਗਾ।
ਇੱਧਰ ਉਧਰਲੀ ਸੜਕ ਤੇ। ਦੋ ਬੋਰਡ ਇਹ ਜ਼ਰੂਰੀ ਕੰਮ ਕਰ। ਹਾਂ, ਉੱਥੋਂ ਕੁਛ ਨਾ ਕੁਛ ਕੋਈ ਪੜੂਗਾ ਵੀ ਹੈ ਤੇ ਮੜੇ ਰੁਕਣ।
ਠੀਕ ਹੈ, ਠੀਕ ਹੈ। ਚਲੋ ਆ ਆਪਣੇ ਕੋਲ ਇੰਨੇ ਮੁੰਡੇ ਹੈਗੇ ਆ ਅਮਰੀਕ ਤੇ ਆ ਤਾਂ ਸਾਰੇ ਖਰੀਦੋ ਫਿਰ ਹੁਣ।
ਹਾਂਜੀ, ਹਾਂ, ਖਰੀਦਣ ਲੱਗੇ ਜੀ, ਲੈ ਲਓ।
ਹਾਂ, ਆ ਵੀ ਇੰਨਾ ਫਾਇਦਾ ਕਰਕੇ ਦੇ।
ਲੈ, ਹਾਂ ਹਾਂ ਕਰ ਦੇ, ਠੀਕ ਹੈ ਜੀ।
ਤੇ ਬਾਪੂ ਜੀ ਦਾ ਨੰਬਰ ਲੈ ਲਓ, ਫਿਰ ਆਪਾਂ ਭੇਜ ਕੋਈ ਹੱਲ ਕਰਦੇ ਆ ਤੁਹਾਡਾ ਤਾਂ ਕਿ
ਸਾਰੇ ਦੇ ਦੇ ਬਾਪੂ। ਕਿੰਨੇ ਆ ਸਾਰੇ?
ਮੈਡਮ
ਹੈਂ?
ਵਾਰ ਵਾਰ। ਠੀਕ ਹੈ ਬਾਪੂ।
ਗਿਣ ਲਓ ਮਾੜੇ ਜਿਹੇ।
ਆ ਗਿਣੀ, ਆ ਗਿਣੀ ਮਾਨ, ਕਿੰਨੇ ਸਾਰੇ?
ਕਿੰਨੇ ਵੇ ਬਾਪੂ ਇਹ ਸਾਰੇ?
ਇਹ
ਉਹਦੇ ਬਾਅਦ
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ।
ਸਾਰੇ ਇਹਨਾਂ ਦੀ ਖਰੀਦ ਕਰ ਲਓ ਤੁਸੀਂ ਤੇ ਜਦੋਂ ਮੈਂ ਦੁਬਾਰਾ ਆਈ ਮੈਂ ਫਿਰ ਮਿਲ ਕੇ ਜਾਊਂਗੀ ਤੁਹਾਨੂੰ, ਤੁਹਾਡਾ ਮੈਂ ਹੱਲ ਕਰਕੇ ਦਊਂਗੀ,
ਪੰਦਰਾਂ।
ਮੈਡਮ ਅੱਡੇ ਦਾ ਜ਼ਰੂਰ ਹੱਲ ਕਰਕੇ
ਅੱਡੇ ਦਾ ਹੱਲ ਕਰਕੇ ਦਊਂਗੀ। ਠੀਕ ਹੈ ਬਾਪੂ ਜੀ, ਕਰਦੇ ਤੁਹਾਡਾ ਹੱਲ।
ਹਲ ਬਾਪੂ, ਤੇਰਾਂ। ਕਿੰਨੇ ਦਵਾਂ ਹੋਰ?
ਤੇ ਆ
ਉਹ ਠੀਕ ਹੈ ਜੀ।
ਤੇ ਆ ਜੇ ਬੈਟਰੀ ਵਾਲੀ ਆ ਜੇ ਤਾਂ ਸੌਖਾ ਨਹੀਂ ਹੋ ਜਾਊਗਾ?
ਉਹ ਸੌਖਾ ਜੀ, ਤੇ ਤੁਰਦੀ ਨਹੀਂ ਜੀ, ਮਸਾਂ ਇੱਥੇ।
ਤੁਰਤੀ ਮਸਾਂ। ਅਹ ਸ਼ਿੰਦਰ, ਇਹਨਾਂ ਦਾ ਫੋਨ ਨੰਬਰ ਲੈ ਲਓ।
ਲੈ ਬਾਪੂ।
ਤੇ ਫੋਨ
ਚੱਲ ਕੋਈ
ਨਹੀਂ ਨਹੀਂ, ਫੜ ਲਾ ਤੂੰ ਆ ਵੀ।
ਹੈਗਾ ਤੁਹਾਡੇ ਕੋਲ? ਫੋਨ ਹੈਗਾ?
ਫੋਨ ਜੀ ਆ ਇੱਥੇ ਨੰਬਰ
ਕਿਸੇ ਦਾ ਵੀ ਦੇ ਦਿਓ, ਇੱਕ ਦਾ ਦੇ ਦਿਓ,
ਆਧਾਰ ਕਾਰਡ ਹੈਗਾ?
ਚਾਰ ਘੱਟ ਹੈ।
ਸਾਰੇ ਖੜੇ ਨੇ।
ਆਧਾਰ ਕਾਰਡ ਦੀ ਫੋਟੋ ਦੇ
ਹਾਂਜੀ,
ਆ ਲੈ,
ਤੇ ਕਰਨ ਬਰਾੜ ਨੂੰ ਭੇਜ ਦਿਓ ਵੀ ਜਿੰਨੇ ਬਜ਼ੁਰਗ ਬੈਠੇ ਆ ਉਹਨਾਂ ਦਾ ਦੇਖੇ ਆ ਕੇ।
ਤੇਰੇ ਤੇਰੇ ਬਾਈ ਦੇ ਵੀ ਰੱਖ ਲੈ ਯਾਰ।
ਠੀਕ ਹੈ ਜੀ।
ਹਾਂ
ਇਹ ਬਾਪੂ ਜੀ, ਇਹ ਇਹ ਤੁਹਾਨੂੰ ਇਹ ਤੁਹਾਨੂੰ ਵੀ ਜਿਹੜੀ ਬਿਜਲੀ ਵਾਲੀ ਉਹ ਮਿਲ ਜੇ ਤਾਂ ਜ਼ਿਆਦਾ ਵਧੀਆ ਨਹੀਂ?
ਬਾਪੂ ਤੋਂ ਵੀ ਲੈਂਦੇ ਆ ਫਿਰ।
ਆਹ ਚਲਾਉਣ ਵਾਲੀ।
ਬਾਪੂ ਕਿੰਨੇ ਆ?
ਹਾਂ, ਆਧਾਰ ਕਾਰਡ ਹੈਗਾ ਤੁਹਾਡਾ?
ਦਸ ਆ।
ਆਧਾਰ ਕਾਰਡ ਹੈਗਾ? ਇਹਨਾਂ ਦਾ ਵੀ ਆਧਾਰ ਕਾਰਡ ਦੀ।
ਆ ਲਓ ਜੀ,
ਮੈਂ ਫੇਰ ਆਉਂਗੀ ਤੁਹਾਡੇ ਕੋਲੇ।
ਬੜੀ ਬੜੀ ਕਿਰਪਾ ਤੰਦਰੁਸਤ
ਲਿਆਓ ਜੀ ਆਧਾਰ ਕਾਰਡ।
ਠੀਕ ਹੈ ਬਾਪੂ ਜੀ, ਠੀਕ।
ਠੀਕ ਹੈ। ਚਲੋ ਜੀ, ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾ ਰੱਖੇ।
ਹਾਂਜੀ, ਠੀਕ ਹੈ।
ਕਿੱਥੇ? ਇਧਰੋਂ ਲੈ ਰਹੇ ਸੀ।
ਥੋੜਾ ਪਿੰਦੇ।
ਮੈਂ ਲੈ ਰਹੇ ਸਾਰੇ।
ਕਿਉਂ?
ਆ ਰੱਖ।